ਜਾਫੀ ਬੜਾ ਟਿਕਾਣੇ ਦਾ ਇਸ ਵੇਲੇ ਸੰਗਰੂਰ ਬਰਨਾਲਾ ਤੇ
ਆਓ ਬੱਲੇ ਬੱਲੇ ਹੋਈ ਪਈ ਹੈ। ਬਾ ਓਏ ਨੌਜਵਾਨ ਲੱਗਿਆ।
ਧੰਨਵਾਦ ਹੈ। ਆ ਸਾਹਮਣੇ ਆ ਵੇਖ, ਆ ਵੇਖ, ਆ ਵੇਖ,
ਬੂਟਾ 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 ਕੇਸ਼ ਬਾਪਰੀਆ ਉੱਠਦਾ ਜਾਂਦਾ ਹੈ।
ਬਾਪਰੀਆ ਆਓ ਕਮਾਲ ਕਰ ਗਿਆ ਬਾਪਰੀਆ, ਬਾਪਰੀਆ।
ਇਕਤਾਲੀ ਜ਼ੋਰਦਾਰ ਤਾੜੀਆਂ ਮਾਰ ਦਈਏ। ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਲਓ ਨੌਜਵਾਨ ਗੱਦੋ ਵਾਲੀਆ ਭਲਵਾਨ ਪਹਿਲੀ ਰੇਡ ਪਾ ਰਿਹਾ, ਰੁਪਿੰਦਰਾ ਕਰਦੇ ਸਿਫਤ ਮੁੰਡੇ ਦੀ।
ਲਓ ਭਲਵਾਨ ਹੈ ਗੱਦੋ ਵਾਲੀਆ ਇਸ ਵੇਲੇ ਜ਼ਿਲ੍ਹੇ ਜਲੰਧਰ ਵੱਲੋਂ ਮੇਰੇ ਮਿੱਤਰੋ। ਆਓ ਬੂਟਾ ਲੁਧਿਆਣੇ ਦਾ, ਜਾਫੀ ਬੜਾ ਟਿਕਾਣੇ ਦਾ ਇਸ ਵੇਲੇ ਸੰਗਰੂਰ ਬਰਨਾਲਾ ਤੇ ਮਲੇਰਕੋਟਲਾ ਦੀ ਟੀਮ ਦੇ ਲਈ ਕਰੂ ਕਮਾਲ, ਕਰੂ ਕਮਾਲ। ਆਨੰਦਪੁਰ ਸਾਹਿਬ ਵਾਲਿਓ ਤਾੜੀਆਂ ਵਾਲੇ
ਕੀ ਖਿਆਲ ਹੈ ਆ ਬੂਟਾ ਦੇ ਵਿੱਚ ਹੈ ਆ ਹੁਣ
ਰਿਕੁਐਸਟ ਹੈ ਤੁਹਾਡੇ ਅੱਗੇ। ਲਓ ਸਾਹਮਣੇ ਇਸ ਵੇਲੇ ਅਗਲੀ ਕਬੱਡੀ ਆ ਜ਼ਿਲ੍ਹੇ ਬਰਨਾਲੇ ਦੇ ਗੈਲ ਪਿੰਡ ਦਾ ਕਹਿੰਦਾ ਇਕਬਾਲ ਇਸ ਵੇਲੇ ਵਧਿਆ ਹੋਇਆ ਰੇਡ ਪਾਉਣ ਦੇ ਲਈ ਸੋਹਣ ਚੱਕ ਸਾਬੂ ਦਾ। ਆਹ ਦੂਜੇ ਪਾਸੇ ਕਹਿੰਦੇ ਨੌਜਵਾਨ ਮੇਰੇ ਮਿੱਤਰੋ ਪਿੰਦਾ ਹੈ, ਇਹ ਪਿੰਦਾ ਪੰਡੋਰੀ ਹੈ, ਇਹ ਪਿੰਦਾ ਪੰਡੋਰੀ ਹੈ, ਇਹ ਲਿੱਤਰਾਂ ਦੇ ਲਈ ਖੇਡਿਆ ਔਰ ਇਹ ਨੌਜਵਾਨ ਬੜਾ ਵਧੀਆ ਖਿਡਾਰੀ ਹੈ।
ਦੇ ਬਸ ਦਾ ਨਹੀਂ ਉਹ ਕੰਮ ਕਬੱਡੀ ਦਾ, ਸ਼ੇਰਾਂ ਵਰਗਾ ਰੱਖਣਾ ਪੈਂਦਾ ਦਮ ਕਬੱਡੀ ਦਾ, ਕਿ ਬਾਰੇ ਬਾਰੇ ਜਾਈਏ ਇਸ ਮਾਂ ਖੇਡ ਕਬੱਡੀ ਦੇ। ਜੋਸ਼ ਜਾਨ ਤੇ ਫੁਰਤੀ ਨੇ ਦਾ ਪੇਚ ਕਬੱਡੀ ਦੇ। ਆਹ ਜੋਸ਼ ਜਾਨ ਫੁਰਤੀ ਇਹ ਦਾ ਪੇਚ ਨੇ ਖੇਡ ਕਬੱਡੀ ਦੇ। ਪਰ ਵੇਖਦੇ ਵੀ ਸਾਹਮਣੇ ਫੜਿਆ ਹੋਇਆ ਪੱਟ ਬੱਦੋ ਨੌਜਵਾਨ ਕਹਿੰਦੇ ਦਿਆਲਪੁਰੀਆ ਮਨੀ ਲਾ ਕੇ ਤਕੜਾ ਜੱਫਾ ਫੇਰ ਬੱਲੇ ਬੱਲੇ ਕਰਵਾ ਗਿਆ ਮੁਖਤਾਰ ਪੱਪੂ ਕੁੰਡੀਲੇ ਵਾਲਾ।
ਕਾਲਾ ਮਲੇਰਕੋਟਲਾ ਨੂੰ ਜਿਤਾਇਆ ਤੇ ਕਾਲਾ ਚੈਂਪੀਅਨਸ਼ਿਪ ਹੋਈ। ਆ ਨੌਜਵਾਨ ਨੇ ਗੋਲਡਨ ਰੇਡ ਪਾ ਕੇ ਸੰਗਰੂਰ ਬਰਨਾਲਾ ਮਲੇਰਕੋਟਲਾ ਨੂੰ ਜਿਤਾਇਆ ਤੇ ਕਾਲਾ ਕਹਿੰਦਾ ਵੀ ਗਿਆਰਾਂ ਫਰਵਰੀ ਦਾ ਸੱਦਾ ਦੇ ਦਿਓ, ਦੋ ਹਜ਼ਾਰ ਛੱਬੀ ਦਾ ਵਰਲਡ ਕੱਪ ਹੋਵੇਗਾ, ਅੱਠ ਸਿਰੇ ਦੀਆਂ ਟੀਮਾਂ ਖੇਡਣਗੀਆਂ। ਆਓ ਸਾਹਮਣੇ ਖੇਡ ਮੈਦਾਨ ਅੰਦਰ ਮੇਰੇ ਮਿੱਤਰੋ ਰੇਡ, ਉਹ ਦੂਜੇ ਪਾਸੇ ਅਮਨ ਪ੍ਰਭ ਪ੍ਰੀਤ ਸਿੰਘ ਬਿੱਲੀ ਲੱਲੀਆਂ ਜ਼ਿਲ੍ਹਾ ਜਲੰਧਰ ਕੋਲ ਲਾਂਬੜੇ ਦੇ ਪਿੰਡ ਪੈਂਦਾ ਇਸ ਨੌਜਵਾਨ ਦਾ ਕਿ ਕੱਦ ਛੇ ਫੁੱਟ ਹੋ ਗਿਆ ਏ। ਦੱਸ ਦਿਓ ਪਿੰਡੋਂ ਪਿੰਡੀ ਜਾ ਕੇ।
ਨੰਗਲ ਅੰਬੀਆਂ ਦੇ ਕਲੱਬ ਵੱਲੋਂ ਦਿੱਤਾ ਜਾ ਰਿਹਾ ਹੈ। ਲਓ ਗੁਰਦੀਪ ਭੂਰੀ ਛੰਨਾ ਵਾਲਾ ਰੇਡ ਪਾਉਣ ਮੈਦਾਨ ਦੇ ਵਿੱਚ ਫਿਰ ਵਧਿਆ ਹੋਇਆ ਹੈ। ਚਾਰ ਜਾਫੀਆਂ ਦੇ ਵਿੱਚੋਂ ਕਿਹੜਾ ਖਿਡਾਰੀ ਰੋਕਣ ਦਾ ਯਤਨ ਕਰਦਾ ਹੈ? ਅੱਜ ਇਸ ਖਿਡਾਰੀ ਦਾ ਨਾਂ ਹੈ ਦੁਨੀਆ ਦੇ ਵਿੱਚ ਚਰਚੇ ਛਿੜੇ ਹੋਏ ਹੈ। ਆਓ ਬੱਲੇ ਬੱਲੇ ਹੋਈ ਪਈ ਹੈ। ਬਾ ਓਏ ਨੌਜਵਾਨ ਲੱਗਿਆ ਹੋਇਆ ਜ਼ੋਰ। ਆਓ ਸੋਹਣ ਚੱਕ ਸਾਬੂ ਵਾਲਾ ਅੱਜ ਲੱਗਦਾ ਅੱਜ ਲੱਗਦਾ ਵੀ ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ।
ਇੰਦਰ ਗੁਰੀ ਜੀ ਕੈਨੇਡਾ, ਬਲਜੀਤ ਬੱਲੀ ਜੀ ਤੇ ਮਨੀ ਸੰਘਾ ਜੀ ਐਡਮਿੰਟਨ ਤੋਂ, ਕਹਿੰਦੇ ਬੋਪਾ ਰਾਮਾ ਤੋਂ ਸਾਡੇ ਭਰਾ ਨੇ, ਇਧਰ ਪੰਡਤ ਮਦਨ ਗੋਪਾਲ ਕੋਚ ਸਾਹਿਬ ਦੇ ਬਹੁਤ ਅੱਛੇ ਦੋਸਤ ਨੇ, ਉਚੇਚੇ ਤੌਰ ਤੇ ਪੁੱਜਿਆ, ਧੰਨਵਾਦ ਹੈ। ਆ ਸਾਹਮਣੇ ਆ ਵੇਖ, ਆ ਵੇਖ, ਆ ਵੇਖ,
ਬੂਟਾ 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 ਅਨਦਾਣੇ ਵਾਲਾ,
ਅਨਦਾਣੇ ਵਾਲਾ, ਅਨਦਾਣੇ ਵਾਲੇ ਨੂੰ ਵੀ
ਕਰਨ ਵਾਲੀ ਗੱਲ ਕਰਦਾ ਹੈ। ਆਲੋਵਾਲ ਢੇਰੀਆਂ ਦਾ ਰਵੀ ਜਦੋਂ ਪਹਿਲੇ ਕਹਿੰਦੇ ਖੇਡਿਆ, ਐਨ ਪਹਿਲਾ ਸੀਜ਼ਨ ਖੇਡਿਆ, ਹੁਣ ਤੇ ਗੱਲ ਬ੍ਰੇਕ ਤੋਂ ਬਾਅਦ ਦੀ ਹੈ। ਜਦੋਂ ਪਹਿਲੇ ਇਹਨਾਂ ਮੈਦਾਨਾਂ 'ਚ ਧੱਕ ਪਾਈ ਹੈ, ਇਹ ਮਲਸੀਆਂ ਵਾਲੇ ਕੁਲਜੀਤੇ ਦੇ ਨਾਲ ਬੱਲੇ ਬੱਲੇ ਕਰਵਾਉਂਦਾ ਰਿਹਾ, ਪਰ ਹੁਸ਼ਿਆਰਾ ਬਾਪਰੀਆ ਜਾਨਦਾਰ ਤਰੀਕੇ ਨਾਲ ਜੱਫਾ ਲਾ ਗਿਆ। ਇੱਕ ਵਾਰ ਤਾੜੀਆਂ ਮਾਰ ਦਿਓ। ਸੱਤ ਲੱਖ ਰੁਪਏ ਹੈ ਤੇ ਮੈਂ ਪਹਿਲੇ ਅਨਾਉਂਸ ਕੀਤਾ ਵੀ ਪੰਦਰਾਂ ਲੱਖ ਨਗਦ, ਪੰਜ ਲੱਖ ਦੇ ਦੋ ਬੁਲਟ ਤੇ ਸੱਤ ਲੱਖ ਦਾ ਘੋੜਾ, ਟੋਟਲ ਸਤਾਈ ਲੱਖ ਦਾ ਜਿਹੜਾ ਹੈ ਇਹ ਫਾਈਨਲ ਖੇਡਿਆ ਜਾ ਰਿਹਾ ਹੈ। ਸਤਾਈ ਲੱਖ ਦਾ ਫਾਈਨਲ ਖੇਡਿਆ ਜਾ ਰਿਹਾ ਹੈ। ਵੀਹਵਾਂ ਹੋਲਾ ਮਹੱਲਾ ਸਰਕਲ ਚੈਂਪੀਅਨਸ਼ਿਪ ਦਾ ਸੁਪਰ ਫਾਈਨਲ, ਸੁਪਰ ਫਾਈਨਲ ਹੈ। ਆਹ ਬਾਪਰੀਆ ਰੇਡ ਪਾ ਰਿਹਾ ਹੈ ਤੇ ਚਾਰ ਜਾਫੀ ਜ਼ਿਲ੍ਹੇ ਜਲੰਧਰ ਦੇ, ਕਿ ਜਾਫੀ ਚਾਰ ਤੇ ਰੇਡਰ ਇੱਕ, ਕਿਹੜਾ ਜਾਂਦਾ ਬਾਜੀ ਜਿੱਤ। ਆਹ ਰਾਜੇ ਖੇਲੇ ਕਰਦੀ ਫਿੱਟ, ਤੋਂ ਲਿਖ ਕੇ ਨਾਮ ਖਿਡਾਰੀ ਦਾ ਕਿ ਗਹਿਣਾ ਬਣ ਜੂ ਮਿੱਤਰੋ।
ਦਾ ਮੇਜਰ ਲੀਗ ਫੈਡਰੇਸ਼ਨ ਦਾ ਬੈਸਟ ਜਾਫੀ ਬਣਿਆ ਤੇ ਨਿੱਕਾ ਨਦੌਰ ਵਾਲਾ ਕਹਿੰਦੇ ਬੈਸਟ ਰੇਡਰ ਬਣਿਆ ਤੇ ਸੋਹਣ ਦੀ ਜੋੜ ਪਾਲੇ ਸਹੋਤੇ ਨੇ, ਸੱਤੇ ਮਠੱਡੇ ਨੇ, ਕੁਲਵਿੰਦਰ ਹੋਣਾ ਨੇ ਕਰ ਲਈ ਹੈ। ਇੱਕ ਪਾਸੇ ਮੇਰੇ ਮਿੱਤਰੋ ਖੇਡ ਮੈਦਾਨ ਅੰਦਰ ਇਹ ਵੀ ਉਸੇ ਕਲੱਬ ਵੱਲੋਂ ਖੇਡੂਗਾ, ਬਸ ਸੀਜ਼ਨ ਹੋਊਗਾ। ਜਿਵੇਂ ਤੇਰਾਂ ਚ ਕਬੱਡੀ ਹੋਈ ਸੀ ਨਾ ਜਤਿੰਦਰ, ਉਸੇ ਤਰ੍ਹਾਂ ਸੇਮ ਮੇਰਾ ਖਿਆਲ ਆ ਵੀ ਟੀਮਾਂ ਜਿਹੜੀਆਂ ਉਹ ਪ੍ਰੋਪਰ ਬਣੀਆਂ ਨੇ। ਉਹ ਸੱਤੇ ਮਠੱਡੇ ਦੀ ਪ੍ਰਧਾਨਗੀ ਚ ਉਸ ਸਾਲ ਕਬੱਡੀ ਹੋਈ ਸੀਗੀ। ਆਓ ਸਾਹਮਣੇ ਖੇਡ ਮੈਦਾਨ ਅੰਦਰ ਲੱਗਿਆ ਜ਼ੋਰ।
ਨੇ ਜੱਫੇ ਲਾਏ ਸੀਜ਼ਨ ਦੇ ਵਿੱਚ, ਕੋਈ ਵੀਰ ਸਾਨੂੰ ਦੱਸ ਦੇਵੇ, ਉਹ ਵੀ ਆਪਾਂ ਜਾਣਕਾਰੀ ਸਾਂਝੀ ਕਰ ਦਈਏ। ਇੱਕ ਸੌ ਛੱਬੀ ਜੇ ਜੇਕਰ ਕਿਸੇ ਵੀਰ ਕੋਲ ਪੂਰੀ ਜਾਣਕਾਰੀ ਹੈ ਤਾਂ ਜਰੂਰ ਜਾਣਕਾਰੀ ਪੁੱਜਦੀ ਕਰ ਦਿਓ। ਆਓ ਨੌਜਵਾਨ ਹੁਸ਼ਿਆਰਾ ਬੋਪਰੀਆ ਤਕੜੀਆਂ ਵਾਲਾ ਫੇਰ ਵਧਿਆ ਹੋਇਆ ਹੈ ਤੇ ਚਾਰ ਨੌਜਵਾਨ ਸੰਗਰੂਰੀਏ ਤਿਆਰੀ ਦੇ ਵਿੱਚ ਹੈ ਤੇ ਹੁਣ ਚੌਹਾਂ ਦੇ ਵਿੱਚੋਂ ਕੌਣ ਨੌਜਵਾਨ ਦੋ ਹੱਥ ਕਰਦਾ ਹੈ, ਗੱਲ ਸਮੇਂ ਦੀ ਹੋਣੀ ਹੈ। ਅੰਨਦਾਣੇ ਦਾ ਬੂਟਾ ਹੁਸ਼ਿਆਰਾ ਬੋਪਰੀਆ, ਪਰ ਮੁਖਤਿਆਰ ਸਿੰਘ ਪੱਪੂ ਕੰਡੀਲੇ ਪਿੰਡ ਵਾਲਾ ਗੁਰਦਾਸਪੁਰੀ ਐਲਾਨ ਕਰ ਗਿਆ ਵੀ ਪੁਆਇੰਟ ਜਾਫੀ ਦਾ, ਪੁਆਇੰਟ ਸਟਾਪਰ ਦਾ ਆ ਰਹੀ ਹੈ। ਪੁਆਇੰਟ ਸਟਾਪਰ ਨੂੰ ਰੈਫਰੀ ਡਿਸੀਜਨ। ਸਮਾਂ ਲੰਬਾ ਹੈ, ਦਿੱਲੀ ਦੂਰ ਹੈ, ਹਾਲੇ ਸਮਾਂ ਲੰਮਾ ਤੇ ਦਿੱਲੀ ਦੂਰ ਹੈ,
ਹਜੇ ਦਿੱਲੀ ਦੂਰ ਹੈ। ਜਿਹੜਾ ਨੰਬਰ ਹੋਲਡ ਹੋਇਆ ਸੀ ਉਹ ਜਲੰਧਰ ਦੀ ਟੀਮ ਨੂੰ ਮਿਲਿਆ ਜੀ, ਨੋਟ ਕਰ ਲਿਓ। ਜਿਹੜਾ ਨੰਬਰ ਹੋਲਡ ਹੋਇਆ ਸੀ, ਆ ਸੋਹਣ ਹੈ, ਆ ਸੋਹਣ ਹੈ, ਆ ਸੋਹਣ ਹੈ, ਚੱਕ ਸਾਬੂ ਪਿੰਡ ਹੈ, ਮੰਡੀ ਅੱਪਰੇ ਦੇ ਲਾਗੇ। ਇਹ ਰੁੜਕੀ ਵਾਲੇ ਕਹਿੰਦੇ ਸੋਹਣ ਦੇ ਨਾਨਕਿਆਂ ਦਾ ਹੈ ਔਰ ਸੋਹਣ
ਕਹਿਣਾ ਪੈਣਾ ਸੰਧੂਆਂ ਵਾਂਗੂ ਵੀ ਚੱਕ ਸਾਬੂ ਵਾਲਾ ਸੋਹਣ ਬੁਲਟ ਤੇ ਬੈਠ ਗਿਆ, ਸਿਆਂ ਜਿਵੇਂ ਕਹਿੰਦੇ ਕਹਿੰਦਾ ਲੀਰਾ ਮਾਰਦਾ ਫਿਰਦਾ, ਆਹ ਕੱਪੜਾ ਮਾਰਦਾ ਫਿਰਦਾ। ਆਹ ਵੇਖਦੇ ਵੀ ਨੌਜਵਾਨ ਇੱਕ ਜ਼ੋਰ ਦੇ ਨਾਲ, ਇੱਕ ਜ਼ੋਰ ਦੇ ਨਾਲ ਅੰਨਦਾਣੇ ਵਾਲਾ ਬੂਟਾ ਵੀ ਕਹਿਰ ਕਰੀ ਜਾਂਦਾ ਹੈ। ਮੈਨੂੰ ਲੱਗਦਾ ਵੀ ਬੂਟਾ ਵੀ ਬਰਾਬਰੀ ਤੇ ਹੀ ਫਸਿਆ ਹੋਇਆ ਹੈ। ਆਹ ਬੂਟਾ ਵੀ ਕਹਿੰਦੇ ਬਰਾਬਰੀ ਤੇ ਟੱਕਰ ਦੇ
ਰਿਹਾ। ਆਓ ਸਾਹਮਣੇ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਨਬੂ ਚੀਮਿਆਂ ਵਾਲਾ, ਇਹ ਨੌਜਵਾਨ ਨੂਰ ਮਹਿਲ ਦੇ ਇਲਾਕੇ ਦਾ, ਇਹ ਫਿਲੌਰ ਦੇ ਇਲਾਕੇ ਦਾ। ਇਸ ਵੇਲੇ ਖੇਡ ਮੈਦਾਨ ਦੇ ਵਿੱਚ ਆਓ ਹੁਸ਼ਿਆਰਾ ਪੋਪਰ ਦੀ ਧਰਤੀ ਦਾ ਕਰਦਾ ਕਮਾਲ, ਲਾਉਂਦਾ ਸਿਰਾ। ਆਓ ਮੇਰੇ ਮਿੱਤਰੋ ਵੱਜ ਗਿਆ ਲਗਾ।
ਹੁਣ ਕੈਂਚੀ ਪੈ ਗਈ, ਕੈਂਚੀ ਅੱਧੀ ਕੁ ਪਈ ਐ, ਜੇ ਪੂਰੀ ਪੈ ਗਈ ਤੇ ਗੱਲ ਸਵਾਦ ਵਾਲੀ, ਪਰ ਨਬੂ ਦੇ ਵਿੱਚ ਬੜੀ ਜਾਨ, ਨੱਪ ਟੈਕਨੀਕਲ ਲਊ ਕਿ ਨਹੀਂ, ਗੱਲ ਸਮੇਂ ਦੀ ਮੇਰੇ ਮਿੱਤਰੋ।
ਸਿਰਾ ਲੱਗਿਆ ਪਿਆ, ਸਿਰਾ ਲੱਗਿਆ ਪਿਆ ਬਾਈ। ਇੱਕ ਵਾਰ ਤਾੜੀਆਂ ਜ਼ੋਰਦਾਰ ਮਾਰ ਦਿਓ। ਜੇ ਅੱਜ ਬੁਲਟ ਜਿੱਤਣਾ ਹੈ ਤੇ ਹੋਰ ਤਕੜਾ ਹੋਣਾ ਪੈਣਾ ਹੈ, ਹੋਰ ਤਕੜਾ ਹੋਣਾ ਪੈਣਾ ਹੈ। ਫਾਈਨਲ ਦਾ ਨਜ਼ਾਰਾ ਵੱਜਿਆ ਹੋਇਆ ਹੈ। ਆਓ ਨੌਜਵਾਨ, ਨੌਜਵਾਨ ਹੁਸ਼ਿਆਰਾ ਬਾਬਰੀਆ, ਜੱਫੇ ਤੇ ਜੱਫਾ, ਠਾ ਜੱਫਾ। ਨੌਜਵਾਨ ਕਹਿੰਦੇ ਸੋੜ ਭਾਵੇਂ ਗੱਭਰੂਆ ਨਹੀਂ ਰਿਸਾ ਮਾਂ ਦੇ ਸ਼ੇਰ ਪੁੱਤ ਦੀਆਂ, ਸੋੜ ਚੱਕ ਸਾਬੂ ਦਾ। ਕਿਆ ਬਾਤ ਹੈ, ਸੋੜ ਚੱਕ ਸਾਬੂ।
ਇਹ ਕਲਗੀਧਰ ਜਾਣਦੇ ਆ, ਭਾਗਾਂ ਵਾਲਾ ਹੂ ਉਹ ਘਰ ਜਿਸ ਘਰ ਦੇ ਵਿੱਚ ਮੇਰੇ ਵੀਰੋ ਅੱਜ ਅਨੰਦਪੁਰ ਸਾਹਿਬ ਤੋਂ ਘੋੜਾ ਜਾਊਗਾ, ਨਹੀਂ ਤੇ ਦੁਨੀਆ ਇੱਥੇ ਘੋੜੇ ਲੈ ਕੇ ਆਉਂਦੀ ਹੈ ਵੀ ਪਾਤਸ਼ਾਹ ਨੂੰ ਚੜਾਵਾ ਚੜਾਈਏ, ਪਰ ਨਹੀਂ, ਸਾਹਮਣੇ ਸਾਹਮਣੇ ਅਣਦਾਣੇ ਵਾਲਾ ਮੈਨੂੰ ਲੱਗਦਾ
ਬੂਟਾ ਛਾ ਗਿਆ, ਬੂਟਾ ਛਾ ਗਿਆ, ਬੂਟਾ ਛਾ ਗਿਆ।
ਛਾ ਗਿਆ, ਛਾ।
ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਚੱਲਦੀ ਹੈ। ਅੱਜ ਪਤਾ ਲੱਗਦਾ ਹੈ ਵੀ ਸਤਾਈ ਲੱਖ ਵਾਲਾ ਮੈਚ ਚੱਲ ਰਿਹਾ ਹੈ। ਆਹ ਸਤਾਈ ਲੱਖ ਵਾਲਾ ਮੈਚ ਖੇਡਿਆ ਜਾਣਾ ਹੈ। ਜੇ ਆਹ ਜੱਫਾ ਲੱਗ ਗਿਆ ਫਿਰ ਮੁੰਡੇ ਕਹਿੰਦੇ ਆਹ ਬਾਪਰੀ ਅੱਗੇ ਹੋ ਜਾਣਗੇ, ਪਰ ਹੁਣ ਵੇਖਦੇ ਆ ਨਜ਼ਾਰਾ ਕਿਹੋ ਜਿਹਾ, ਆਹ ਨਜ਼ਾਰਾ ਕਿਹੋ ਜਿਹਾ। ਤਾੜੀਆਂ ਵੱਜਣਗੀਆਂ, ਤਾੜੀਆਂ ਵੱਜਣਗੀਆਂ।
ਬਾਪਰੀਆ ਤੇ ਰਵੀ, ਰਵੀ ਤੇ ਬਾਪਰੀਆ, ਰਵੀ ਤੇ ਬਾਪਰੀਆ, ਰਵੀ ਤੇ ਬਾਪਰੀਆ, ਰਵੀ ਤੇ ਬਾਪਰੀਆ, ਹੁਸ਼ਿਆਰਾ।
ਤਾੜੀਆਂ, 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 ਤਾੜੀਆਂ। ਸਿਰਾ, ਮੇਲਾ ਨੱਚ ਉੱਠਿਆ, ਮੇਲਾ ਨੱਚ ਉੱਠਿਆ ਕਿ ਪੈਂਦੇ ਬਿਨਾਂ ਢੋਲ ਤੋਂ ਭੰਗੜੇ। ਤੁਹਾਨੂੰ ਬੇਨਤੀ ਹੈ ਸਾਰਿਆਂ ਨੂੰ, ਜੋਸ਼ ਚ ਆ ਕੇ ਕੋਈ ਵੀ ਵੀਰ ਗਰਾਊਂਡ ਦੇ ਵਿੱਚ ਨਾ ਆਵੇ। ਮਾਣਕ ਪਰਿਵਾਰ ਦਾ ਗਹਿ ਕਦਮਾਂ ਧੰਨਵਾਦ ਹੈ। ਸੁਰਿੰਦਰ ਮਾਣਕ, ਰਾਜਵੀਰ ਮਾਣਕ ਔਰ ਰਕੇਸ਼ ਬਾਪਰੀਆ।
ਬਾਪਰੀਆ ਆਹ ਕਮਾਲ ਕਰ ਗਿਆ ਬਾਪਰੀਆ, ਬਾਪਰੀਆ ਕਮਾਲ ਕਰਦਾ ਹੋਇਆ ਹੈ। ਸਿਰੇ ਦਾ ਮੈਚ ਹੋ ਗਿਆ ਮੇਰੇ ਵੀਰੋ, ਯਾਦਗਾਰ।
ਰੇਡ ਪਾਉਣੀ ਮੈਦਾਨ ਦੇ ਵਿੱਚ ਫੇਰ ਤਿਆਰ ਹੈ। ਗੱਦੋ ਵਾਲੀਆ ਭਲਵਾਨ ਅੱਜ ਬੇਰਿਆ ਫਿਰਦਾ ਹੈ। ਇਹ ਵੀ ਨੌਜਵਾਨ ਬੁਲਟ ਜਿੱਤਣ ਨੂੰ ਫਿਰਦਾ ਹੈ, ਪਰ ਬੁਲਟ ਕਿਹਨੇ ਜਿੱਤਣਾ ਹੈ, ਗੱਲ ਸਮੇਂ ਦੀ ਹੋਣੀ ਹੈ। ਆਓ ਅੰਨਦਾਣੇ ਵਾਲਾ ਬੂਟਾ ਇੱਕ ਜ਼ੋਰ ਦੇ ਨਾਲ ਰੋਕਣ ਦੀ ਕੋਸ਼ਿਸ਼ ਕਰਦਾ ਹੈ। ਬੱਲੇ ਬੱਲੇ ਹੋ ਗਈ ਮਿੱਤਰੋ, ਆਓ ਬੱਲੇ ਬੱਲੇ ਹੋ ਗਈ ਮਿੱਤਰੋ। ਕਬੱਡੀ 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 ਕਬੱਡੀ। ਬਾਈ ਬਾਹਰਲੇ ਪਾਸੇ ਯਾਰ, ਬਾਹਰਲੇ ਪਾਸੇ ਯਾਰ, ਪਲੀਜ਼ ਬੇਨਤੀ ਮੰਨੋ, ਬਾਹਰਲੇ ਪਾਸੇ। ਸਿਰਾ ਲੱਗ ਗਿਆ।
ਆਹ ਬੂਟਾ ਅਣਦਾਣੇ ਵਾਲਾ, ਆਹ ਬੂਟਾ ਅਣਦਾਣੇ ਵਾਲਾ ਹੈ। ਪਲੀਜ਼ ਯਾਰ, ਇਦਾਂ ਚੰਗਾ ਨਹੀਂ ਲੱਗਦਾ, ਸਾਰੇ ਭਰਾ ਤੁਸੀਂ।
ਤੇ ਵੀ ਪੰਡੋਰੀ ਵਾਲਾ ਆ, ਪੰਡੋਰੀ ਵਾਲਾ ਪੈਂਦਾ ਮਾਰਦਾ ਪੁੱਛ ਉਖੜ ਦੇ ਪੈਰ, ਲੱਗਿਆ ਹੋਇਆ ਜ਼ੋਰ, ਆ ਬਾਬਰੀਆ ਉੱਡਦਾ ਜਾਂਦਾ।
ਨੱਚਦਾ ਟੱਪਦਾ ਜਾਂਦਾ ਏ ਬਾਪਰ ਦਾ ਰਕੇਸ਼ ਵੀ ਨੱਚਦਾ ਟੱਪਦਾ ਜਾਂਦਾ ਏ। ਵਾਹ, ਜਾਫੀ ਬੜਾ ਟਿਕਾਣੇ ਦਾ ਇਸ ਵੇਲੇ ਸੰਗਰੂਰ ਬਰਨਾਲਾ ਤੇ
ਆਓ ਬੱਲੇ ਬੱਲੇ ਹੋਈ ਪਈ ਹੈ। ਬਾ ਓਏ ਨੌਜਵਾਨ ਲੱਗਿਆ।
ਧੰਨਵਾਦ ਹੈ। ਆ ਸਾਹਮਣੇ ਆ ਵੇਖ, ਆ ਵੇਖ, ਆ ਵੇਖ,
ਬੂਟਾ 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 ਮੁਕੇਸ਼ ਬਾਬਰੀਆ।
ਬਾਬਰੀਆ ਆਹ ਕਮਾਲ ਕਰ ਗਿਆ ਬਾਪਰੀਆ, ਬਾਪਰੀਆ।